ਤੇ ਫੇਰ ਕਿੱਦਾਂ ਫੇਰ ਕੀ ਕੀਤੀ? ਗਏ ਟਿਕਟਾਂ ਨਹੀਂ ਨਹੀਂ, ਫਲੈਟ ਜਿਹੜੀ ਫੇਰ ਉਹ ਕੈਂਸਲ ਕਰਨੀ ਸੀ।
ਪਰਮਜੀਤ, ਹੈਲੋ, ਕਿੱਦਾਂ ਲੱਗੇ ਤੁਹਾਨੂੰ samose? ਹਾਂਜੀ, ਇਹ ਸਾਡੀਆਂ ਬੀਬੀਆਂ ਸੇਵਾਦਾਰਨੀਆਂ ਇਹ samose, ਬ੍ਰੈਡ, ਜਲੇਬੀਆਂ, ਇਹ ਲੋਰੀ ਗ੍ਰੀਨ ਦੀਆਂ teeyan ਮਨਾ ਰਹੀਆਂ ਬੀਬੀਆਂ ਰਲ ਮਿਲ ਕੇ ਬੜੇ। ਇਹਦੇ ਬਾਅਦ ਫਿਰ ਇਹਨਾਂ ਨੂੰ ਚਾਬੀ ਮਿਲ ਜਾਣੀ ਹੈ, ਨੱਚਣਾ ਪੂਰਾ, ਧਾਮਾਂ ਪੈਣੀਆਂ ਤੇ ਪੂਰੀਆਂ ਧਾਮਾਂ ਪੈਣੀਆਂ ਫਿਰ।
ਕਰਨੀ ਹੈ, ਹਾਂਜੀ। ਧਮਾਲਾਂ ਪੈਣਗੀਆਂ।
ਹਾਂਜੀ,
ਕਹੋ ਨਾ, ਮੈਂ ਕਹਿ ਸਕਦੀ ਮੈਂ ਨਹੀਂ ਖਾਂਦਾ।
ਆਏ ਨਹੀਂ ਕਹਿ ਸਕਦਾ, ਮੈਂ ਤਾਂ ਹੀ ਮੂਵੀ ਬਣਾਉਂਦੀ ਹੈ।
ਕਹੂਗੀ ਨਾ ਵੀ ਮੈਂ ਖਾਧਾ।
ਹਾਂ, ਕੋਈ ਨਹੀਂ ਕਹਿ ਸਕਦਾ, ਸਭ ਦੀ ਮੂਵੀ ਬਣਾਉਂਗੀ। ਹਾਂਜੀ, ਕਿੱਦਾਂ ਵਧੀਆ ਲੱਗੇ samose? ਹਾਂ, ਇਹ ਗਣੇਸ਼ ਦੇ samose ਆ ਭਾਈ। ਗਣੇਸ਼ ਦੀ ਵੀ ਮਸ਼ਹੂਰੀ ਕਰ ਦਵਾਂ ਮੈਂ ਵਿੱਚ। ਇਹ ਸਾਡਾ ਗੁਆਂਢੀ ਹੈ ਗਣੇਸ਼ ਭਾਈ, ਉਹਦੇ ਤੋਂ samose, ਬ੍ਰੈਡ ਪਕੌੜੇ ਔਰ ਕਿਆ ਜਲੇਬੀਆਂ ਤੇ ਬੀਬੀਆਂ ਨੇ ਰਲ ਮਿਲ ਕੇ ਬੜੇ ਪਿਆਰੇ ਕੁਛ ਆ ਰਹੀਆਂ। Welcome ਬੀਬੀ, ਉਹਨਾਂ ਦਾ ਸਵਾਗਤ ਹੈ। ਬਸ ਸਾਰੀਆਂ ਬੀਬੀਆਂ ਬੜੇ ਪਿਆਰ ਦੇ ਨਾਲ ਮਨਾਉਂਦੀਆਂ। ਇੱਥੇ ਅੱਜ ਸਾਨੂੰ ਪੰਜਾਬ ਦੀ ਫੀਲਿੰਗ ਆਉਂਦੀ ਹੈ, ਜਿਵੇਂ ਪੰਜਾਬ ਦੇ ਵਿੱਚ ਸਭ ਰਲ ਮਿਲ ਕੇ ਆਪਣਾ ਕੋਈ ਪ੍ਰੋਗਰਾਮ ਕਰਦੀਆਂ। ਇੱਥੇ ਸਾਨੂੰ ਸਾਰੀ ਪੰਜਾਬ ਦੀ ਆਪਣੀ ਦੀ ਫੀਲਿੰਗ ਆ ਰਹੀ ਹੈ। ਵਧੀਆ ਲੱਗਦਾ ਹੈ, ਸਾਰੀਆਂ ਆਪਣੀਆਂ ਪੰਜਾਬਣਾਂ ਭੈਣਾਂ ਇਕੱਠੀਆਂ ਹੋਈਆਂ ਵੀਆਂ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬੀਬੀ ਸਾਡੀ ਅੱਜ ਬਹੁਤ ਲੇਟ ਆਈ ਹੈ। ਅੱਛਾ, ਹਾਂਜੀ ਬੀਬੀਓ, samose ਕਿੱਦਾਂ ਲੱਗੇ? ਵਧੀਆ ਲੱਗੇ? ਇਹ ਸਾਡੀ ਕੁਲਵੰਤ ਭੈਣ ਜੀ, ਇਹਨੂੰ ਸਮੋਸਿਆਂ ਦਾ, ਲੱਡੂਆਂ ਦਾ ਬੜਾ ਐਕਸਪੀਰੀਅੰਸ ਹੈਗਾ, ਇਹਨਾਂ ਬੜਾ ਅਰੇਂਜਮੈਂਟ ਕਰਿਆ ਹੈਗਾ। ਤੇ ਇਹ ਸਾਡੀਆਂ ਨੌਜਵਾਨ ਕੁੜੀਆਂ ਜਿਨ੍ਹਾਂ ਨੇ ਧਮਾਲਾਂ ਪਾਉਣੀਆਂ ਹੁਣ ਪੰਜਾਬ ਦੇ ਗਿੱਧੇ ਵਾਲੀਆਂ, ਖਾ ਕੇ ਇਹਨਾਂ ਨੇ ਪੂਰੀਆਂ ਧਮਾਲਾਂ ਪਾਉਣੀਆਂ ਹੁਣ।
ਤੈਂ ਵੀ ਪਾਉਣੀਆਂ ਨਾਲ?
ਨਹੀਂ ਨਹੀਂ, ਅਸੀਂ ਤਾਂ ਬੁੜਿਆਂ ਚ ਆ ਗਏ। ਪੰਜਾਬਣ ਕੁੜੀਆਂ ਸਾਡੀਆਂ ਪੂਰੀਆਂ ਧਮਾਲਾਂ ਪਾਉਂਦੀਆਂ। ਇੱਕ ਸਾਡੀ ਨੌਜਵਾਨ ਕੁੜੀ ਇਹ ਬੈਠੀ ਹੈ ਭਾਈ, ਇਹਨਾਂ ਵੀ।